ਬਹੁਤ ਬਹੁਤ ਮੁਬਾਰਕਾ ਦੇਵਾਂਗੇ ਜੀ ਦੇਖੋ ਖੇਡਾਂ ਚ ਪੰਜਾਬੀ ਹਮੇਸ਼ਾ ਅੱਗੇ ਰਹੇ ਹੈ ਇਹ ਹਰਮਨਪ੍ਰੀਤ ਕੈਪਟਨ ਹੈ ਹਰਲੀਨ ਦਿਓਲ ਤੇ ਅਮਨਜੋਤ ਤਿੰਨ ਕੁੜੀਆਂ ਸਾਡੀਆਂ ਪੰਜਾਬੀਆਂ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਜਿੱਤਣ ਦੇ ਵਿੱਚ ਕੈਪਟਨ ਸਾਡਾ ਪੰਜਾਬੀ ਹੈ ਅਸੀਂ ਕਿਸੇ ਪੱਖੋਂ ਘੱਟ ਨਹੀਂ ਐਵੇਂ ਸਾਡੇ ਤੇ ਇਲਜ਼ਾਮ ਲਾਤੇ ਇਹਨਾਂ ਨੇ ਇਹਨਾਂ ਨੇ ਸਾਡੀਆਂ ਨਸਲਾਂ ਬਰਬਾਦ ਕਰਨ ਲੱਗੇ ਅਸੀਂ ਬੈ ਪੰਜਾਬ ਨੂੰ ਵਾਪਸ ਪੰਜਾਬੀਅਤ ਤੇ ਲੈ ਕੇ ਆਵਾਂਗੇ ਛਿੰਝਾਂ ਕਬੱਡੀਆਂ ਕੋਲ ਗਿੱਧੇ ਭੰਗੜੇ ਹੈ ਨਾ ਜਿਹੜੇ ਸਾਡੇ ਪੰਜਾਬ ਦੀ ਜਿਹੜੀ ਫੌਜ ਚ ਭਰਤੀ ਹੋਣਾ ਸਾਡੇ ਪੰਜਾਬ ਦੀ ਪਛਾਣ ਸੀ ਸਭ ਤੋਂ ਪਹਿਲਾਂ ਤਾਂ ਯਾਰ ਇਹ ਨਹੀਂ ਦਾ ਨਾ ਕਰੋ ਇਹ ਬੜੇ ਦੁੱਖ ਦੀ ਗੱਲ ਹੈ ਕਿ ਆਜ਼ਾਦੀ ਤੋਂ ਬਾਅਦ ਇਨਾ ਪਿੰਡਾਂ 'ਚ ਕੋਈ ਆਇਆ ਹੀ ਨਹੀਂ ਮੁੱਖ ਮੰਤਰੀ ਬੜੇ ਇਸ ਇਲਾਕੇ ਤੋਂ ਵੀ ਬਣੇ ਐਮਪੀ ਬਣੇ ਐਮਐਲਏ ਬਣ ਕੇ ਜਾਂਦੇ ਰਹੇ ਕੋਈ ਆਇਆ ਹੀ ਨਹੀਂ ਇਹਨਾਂ ਕੋਲੇ ਸਰਕਾਰ ਵੱਲੋਂ ਤੇ ਜਿਹੜੇ ਮਰਜ਼ੀ ਪਿੰਡ ਜਾ ਕੇ ਪੁੱਛ ਲੈਣੇ ਉਹ ਕਹਿੰਦੇ ਨਾ ਸਾਡੇ ਪਤਾ ਕੋਈ ਆਇਆ ਨਹੀਂ ਸੋ ਲਾਵਾਰਸ ਛੱਡੇ ਹੋਏ ਆ ਲੋਕ ਸਿਰਫ ਇਹਨਾਂ ਨੇ ਆਪਣੇ ਪੁੱਤ ਭਤੀਜੇ ਆਪਣੇ ਸਾਲੇ ਜੀਜਿਆਂ ਦੀ ਸੇਵਾ ਕੀਤੀ ਹੈ ਉਹਨਾਂ ਨੂੰ ਪਾਲਿਆ ਆਪਣੀਆਂ ਪੀੜ੍ਹੀਆਂ ਪਾਲੀਆਂ ਨੇ ਹੋਰ ਕੁਝ ਨਹੀਂ ਕੀਤਾ ਸੋ ਲੋਕ ਜਿਹੜੇ ਨੇ ਆਪਣੇ ਆਪ ਆਏ ਨੇ ਇਹਨਾਂ ਨੂੰ ਪੁੱਛ ਲਓ ਤੁਸੀਂ ਵੀ ਕੀ ਕਰਨਗੇ ਇਸ ਵਾਰ 11 ਤਰੀਕ ਨੂੰ ਸੋ ਇੱਕ ਤਾਂ ਪਹਿਲਾਂ ਹੀ ਬਾਰਡਰ ਏਰੀਆ ਹੈ ਕੋਈ ਫੈਕਟਰੀ ਜਾਂ ਕੋਈ ਸਕੂਲ ਚ ਮਾਸਟਰ ਜਾਂ ਹਸਪਤਾਲ ਚ ਡਾਕਟਰ ਹੋਣ ਤੋਂ ਪਹਿਲਾਂ ਹੀ ਜਾ ਆ ਜਾਂਦੇ ਨੇ ਜਾਂ ਬਦਲੀਆਂ ਕਰਾ ਜਾਂਦੇ ਨੇ ਸੋ ਅਸੀਂ ਹੁਣ ਇਹ ਪਾਲਿਸੀ ਲੈ ਕੇ ਆਏ ਆ ਕਿ ਜਿਹੜੇ ਸਰਕਾਰੀ ਸਕੂਲਾਂ ਚ ਸਰਕਾਰੀ ਹਸਪਤਾਲਾਂ ਚ ਡਾਕਟਰ ਬਣਨਗੇ ਸਰਕਾਰੀ ਮੈਡੀਕਲ ਕਾਲਜਾਂ ਚ ਤੇ ਉਹਨਾਂ ਨੂੰ 2 ਸਾਲ ਬਾਰਡਰ ਏਰੀਆ ਚ ਰਹਿਣਾ ਪਊਗਾ ਮਾਸਟਰਾਂ ਨੂੰ ਡਿਊਟੀ ਜਿਹੜੀ ਹੈ ਮਾਸਟਰ ਕਰਾਂਗੇ ਇੱਥੇ ਤਾਂ ਕਿ ਇਹ ਇਲਾਕੇ ਦੇ ਲੋਕ ਵੀ ਪੜ੍ਹ ਲਿਖ ਕੇ ਇੱਥੇ ਸਕੂਲ ਯੂਨੀਵਰਸਿਟੀਆਂ ਬਣਾ ਕੇ ਇਸ ਇਲਾਕੇ ਨੂੰ ਪਤਰਾਕੀਆਂ ਕਰਾ ਸਕਣਗੇ ਗੁਰਗੀਆਂ ਨੇ ਵਰਲਡ ਕੱਪ ਜਿੱਤਿਆ ਸਰ ਵਰਲਡ ਕੱਪ ਦੀਮ ਜਾਨਾ ਬਹੁਤ ਬਹੁਤ ਮੁਬਾਰਕਾ ਦੇਵਾਂਗੇ ਜੀ ਦੇਖੋ ਖੇਡਾਂ ਹਮੇਸ਼ਾ ਕੀ ਰਹੇ ਆ ਅਸੀਂ ਵੀ ਖੇਡ ਖੇਡਾਂ ਬਦਨ ਪੰਜਾਬ ਦੀਆਂ ਚਲਾ ਰਹੇ ਆ ਗਰਾਊਂਡ ਬਣਾ ਰਹੇ ਆ ਅਪਡੇਟਡ ਗਰਾਊਂਡ ਬਿਲਕੁਲ ਲੇਟੈਸਟ ਤਾਂ ਕਿ ਬੱਚੇ ਜਿਹੜੇ ਨੇ ਉਹ ਖੇਡਾਂ ਵੱਲ ਜਾਣ ਮਾੜੀ ਸੰਗਤ ਤੋਂ ਬਚਣ ਨਸ਼ੇ ਨੁਸ਼ੇ ਵਾਲੇ ਪਾਸੇ ਉਹਨਾਂ ਧਿਆਨ ਨਾ ਜਾਵੇ ਤੇ ਤਿੰਨ ਪਲੇਅਰ ਜਿਹੜੇ ਇਸ ਟੀਮ ਦੇ ਵਿੱਚ ਕੁੜੀਆਂ ਦੀ ਟੀਮ ਚ ਜਿਹੜੀ ਜਿੱਤੀ ਹੈ ਜੀ ਹਰਮਨਪ੍ਰੀਤ ਕੈਪਟਨ ਹੈ ਹਰਲੀਨ ਦਿਓਲ ਤੇ ਅਮਨਜੋਤ ਤਿੰਨ ਕੁੜੀਆਂ ਸਾਡੀਆਂ ਪੰਜਾਬ ਦੀਆਂ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਜਿੱਤਣ ਦੇ ਵਿੱਚ ਸਾਡਾ ਕੈਪਟਨ ਜਿਹੜਾ ਤਿੰਨ ਪਲੇਅਰ ਸਾਡੇ ਜਿਹੜੇ ਉਹ ਮੁੰਡਿਆਂ ਦੀ ਟੀਮ 'ਚ ਨੇ ਸ਼ੁਮਨ ਗਿੱਲ ਅਭਿਸ਼ੇਕ ਸ਼ਰਮਾ ਅਮਰ ਸਰਤੋਈ ਆ ਤੇ ਅਰਸ਼ ਅਰਸ਼ਪ੍ਰੀਤ ਜੀ ਸੋ ਤਿੰਨ ਉਧਰ ਨੇ ਤੇ ਹਾਕੀ ਦੇ ਵਿੱਚ ਸਾਡੇ 11 ਚੋਂ 9 ਨੇ ਕੈਪਟਨ ਸਾਡਾ ਹਰਮਨਪ੍ਰੀਤ ਉਹਦਾ ਵੀ ਕੈਪਟਨ ਹੈ ਫੁੱਟਬਾਲ ਦੀ ਟੀਮ ਦਾ ਕੈਪਟਨ ਸਾਡਾ ਪੰਜਾਬੀ ਹੈ ਅਸੀਂ ਕਿਸੇ ਪੱਖੋਂ ਘੱਟ ਨਹੀਂ ਐਵੇਂ ਸਾਡੇ ਤੇ ਇਲਜ਼ਾਮ ਲਾਦੇ ਇਹਨਾਂ ਨੇ ਇਹਨਾਂ ਨੇ ਸਾਡੀਆਂ ਨਸਲਾਂ ਬਰਬਾਦ ਕਰਨ ਲੱਗੇ ਅਸੀਂ ਪੰਜਾਬ ਨੂੰ ਵਾਪਸ ਪੰਜਾਬੀਅਤ ਤੇ ਲੈ ਕੇ ਆਵਾਂਗੇ ਛਿੰਝਾਂ ਕਬੱਡੀਆਂ ਘੋਲ ਗਿੱਧੇ ਭੰਗੜੇ ਹੈ ਨਾ ਜਿਹੜੇ ਸਾਡੇ ਪੰਜਾਬ ਦੀ ਜਿਹੜੀ ਪੌਚ ਭਰਤੀ ਹੋਣਾ ਸਾਡੇ ਪੰਜਾਬ ਦੀ ਪਛਾਣ ਸੀ ਇਹ ਪਛਾਣ ਵਾਪਸ ਮਾਨ ਸਾਹਿਬ ਮਾਨ ਸਾਹਿਬ ਇਹ ਕਿ ਬਿਹਾਰ ਚ ਸਟਾਰ ਪ੍ਰਚਾਰਕ ਜੋ ਚੰਨੀ ਹੋ ਰਹੇ ਦਾ ਨਾਂ ਕਟਿਆ ਗਿਆ ਕਿਸ ਤਰ੍ਹਾਂ ਦੇਖ ਰਹੇ ਹੋ ਕਰਤੂਤਾਂ ਕਰਕੇ ਕੱਟੇ ਗਏ ਗਾਲਾਂ ਕੱਢਦੇ ਜੀ ਉਹ ਗਾਲਾਂ ਕੱਢਦੇ ਪਿਆਰ ਵਾਲਿਆਂ ਨੂੰ ਯੂਪੀ ਵਾਲਿਆਂ ਨੂੰ ਠੀਕ ਹੈ ਨਾ ਆਪ ਉਹਨਾਂ ਦੇ ਜਦੋਂ ਫਿਰ ਇਹੋ ਜਿਹਾ ਮੌਕਾ ਆਉਂਦਾ ਉਦੋਂ ਫਿਰ ਉਹਨਾਂ ਦਾ ਨਾਂ ਕੱਟ ਦਿੰਦੇ ਨੇ ਪਹਿਲਾਂ ਧਿਆਨ ਨਾਲ ਬੋਲਿਆ ਕਰੋ ਪਹਿਲਾਂ ਧਿਆਨ ਨਾਲ ਬੋਲ ਲੈਂਦੇ ਆ ਹਾਲਾਤ ਨਾ ਹੁੰਦੇ ਸੋ ਉਹ ਉਦੋਂ 2-4 ਮਿੰਟ ਵਾਸਤੇ ਤਾੜੀਆਂ ਮਰਵਾਉਣ ਵਾਸਤੇ ਸਾਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਉਹ ਚੱਕਰ ਚ ਮਾਰੇ ਜਿੰਸਾ ਪੀਯੂ ਦੀ ਪੀਯੂ ਦੀ ਸੈਨੀਟ ਪੰਗ ਹੋਈ ਯਾਰ ਅਮਰੀਤ ਬਿੱਟੂ ਕਹਿ ਰਿਹਾ ਕਿ 2 ਸਾਲ ਹੋ ਗਏ ਰਿਪੋਰਟ ਆਈ ਨੂੰ ਸਰਕਾਰ ਕੀ ਕਰੀ ਸਰ ਮੈਨੂੰ ਬਿੱਟੂ ਨੇ ਲਿਵਿੰਗ ਅਮਰੀਤ ਬਿੱਟੂ ਨੂੰ ਕਹੋ ਤੁਸੀਂ ਇਹ ਰਿਪੋਰਟ ਜਾਰੀ ਕਿਵੇਂ ਕੀਤੀ ਵਿਧਾਨ ਸਭਾ ਦੇ ਵਿੱਚ ਐਕਟ ਬਣਿਆ ਹੋਇਆ ਹੈ ਪੰਜਾਬ ਯੂਨੀਵਰਸਿਟੀ ਦਾ ਉਹਨੂੰ ਐਕਟ ਨੂੰ ਦੀ ਨੋਟੀਫਿਕੇਸ਼ਨ ਨਾਲ ਕੇ ਮਰਦ ਕਰ ਸਕਦੇ ਆ ਜਾਤਾ ਵਿਧਾਨ ਸਭਾ ਹੀ ਐਮੈਂਡ ਕਰੇ ਉਹਨੂੰ ਜਾਂ ਫਿਰ ਲੋਕ ਸਭਾ ਚ ਜਾਵੇ ਨਾ ਲੋਕ ਸਭਾ ਚ ਗਈ ਨਾ ਪੰਜਾਬ ਦੀ ਵਿਧਾਨ ਸਭਾ ਨੇ ਕੋਈ ਫੈਸਲਾ ਲਿਆ ਇਹ ਪੰਜਾਬ ਬੀਜੇਪੀ ਜਿਹੜੀ ਹੈ ਇਹ ਪੰਜਾਬ ਦੇ ਹੱਕ ਮਾਰਨ ਦਾ ਕੋਈ ਵੀ ਮੌਕਾ ਜਾਣ ਨਹੀਂ ਦਿੰਦੀ ਚਾਹੇ ਉਹ ਭਾਖੜਾ ਡੈਮ ਦਾ ਹੋਵੇ ਉਹ ਮੁੱਦੇ 'ਤੇ ਅਸੀਂ ਚਿੱਠੀ ਲਿਖੀ ਹੈ ਚਾਹੇ ਉਹ ਸਾਡੀ ਯੂਨੀਵਰਸਿਟੀ ਹੋਵੇ ਭਾਵੇਂ ਉਹ ਸਾਨੂੰ 1600 ਕਰੋੜ ਰੁਪਇਆ ਅਨਾਉਂਸ ਕਰਕੇ ਗਏ ਸੀ ਹੜਾਂ ਦਾ ਜੀ ਹਜੇ ਤੱਕ 1 ਰੁਪਈਆ ਨਹੀਂ ਆਇਆ ਕੋਈ ਵੀ ਪੰਜਾਬ ਦੇ ਹੱਕ ਦੀ ਕੋਈ ਗੱਲ ਹੋਵੇ ਸਾਡਾ ਜਿਹੜਾ ਆਰਡੀਐਫ ਦਾ ਰੂਰਲ ਡਿਵੈਲਪਮੈਂਟ ਫੰਡ ਆ ਸੜਕਾਂ ਦਾ ਆ ਸੜਕਾਂ ਦਾ ਠੀਕ ਹੈ ਨਾ 8000 ਕਰੋੜ ਰੁਪਈਆ ਉਹਦਾ ਰੋਕੀ ਬੈਠਿਆ ਬਥੇਰੀਆਂ ਕੋਸ਼ਿਸ਼ਾਂ ਕਰ ਰਹੇ ਆ ਰਵਨੀਤ ਬਿੱਟੂ ਜੀ ਜਿਹੜਾ ਚੰਡੀਗੜ੍ਹ ਦੇ ਵਿੱਚ ਉਹ ਉਹ ਪੁਰਾਣੀ ਚਾਰ ਪੀੜੀਆਂ ਤੋਂ ਕੋਠੀ ਦੱਬੀ ਬੈਠਿਆ ਉਹ ਉਹ ਛਡਾਉਣੀ ਕਿਨੇ ਆ ਚੰਡੀਗੜ੍ਹ ਪ੍ਰਸ਼ਾਸਨ ਨੇ ਚੰਡੀਗੜ੍ਹ ਪ੍ਰਸ਼ਾਸਨ ਚ ਕੌਣ ਹੈ ਯੂਟੀ ਦੇ ਵਿੱਚ ਭਾਜਪਾ ਸੋ ਆਪ ਤਾਂ ਇਹ ਨਜਾਇਜ਼ ਕਬਜ਼ੇ ਕਰੀ ਬੈਠੇ ਉਹਨਾਂ ਨੂੰ ਕੀ ਬੰਦਾ ਕੀ ਫੈਸਲੇ ਪੰਜਾਬ ਦੇ ਹੱਕ ਚ ਹੋ ਰਹੇ ਨੇ ਬਿੱਟੂ ਕਹ ਰਹੇ ਨੇ ਬਿੱਟੂ ਨੂੰ ਇਹ ਪੰਜਾਬ ਦੇ ਹੱਕ ਚ ਲੱਗਦਾ ਹੋਊਗਾ ਕਿਉਂਕਿ ਉਹਨਾਂ ਨੇ ਇੱਕ ਮੈਕਮਾ ਜੇ ਦੇ ਰੱਖਿਆ ਉਹਨੂੰ ਰੇਲਵੇ ਵਾਲਾ ਠੀਕ ਹੈ ਨਾ ਉਹੀ ਉਹੀ ਬਿੱਟੂ ਪਹਿਲਾਂ ਕਾਂਗਰਸ ਵੱਲੋਂ ਬੋਲਦਾ ਹੁੰਦਾ ਸੀ ਸੋ ਮੈਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਇਹਨਾਂ ਚੋ ਬੋਲਦਾ ਕਿਹੜਾ ਹੈ ਤੇ ਕਿਹੜੀ ਪਾਰਟੀ ਚ ਅੱਜਕੱਲ ਸੋ ਕਰ ਰਿਹਾ ਡਿੱਕਾ ਤੇ ਕੱਟ ਨਹੀਂ ਸੋ ਸੋ ਬਾਦਲ ਲਗਾਤਾਰ ਬ ਇੱਕ ਦਿਨ ਮਨਸਾ ਵਿੱਚ ਜੇ ਗੈਂਗਸਟਰ ਵੀ ਸਰਕਾਰ ਗੈਂਗਸਟਰ ਨਸ਼ਾ ਤਹਿਲੇ ਪ੍ਰਸ਼ਾਸਨ ਦੇ ਗੈਂਗਸਟਰ ਕਿ ਕੌਣ ਕਹਿੰਦਾ ਸੁਖਵੀਰ ਬਾਦਲ ਗਿਆ ਹਾਂ ਤੇ ਗੈਂਗਸਟਰ ਸਰਕਾਰ ਬਲੋਂ ਆਏ ਨੇ ਉਹ ਉਹਨਾਂ ਦੀ ਸਰਕਾਰ ਬਲੋਂ ਨਾ ਉਹ ਰਾਜਾ ਬਣੇ ਕਹਿ ਰਹੇ 1 ਮਿੰਟ 1 ਮਿੰਟ ਗੈਂਗਸਟਰਾਂ ਦੇ ਰਿਸ਼ਤੇ ਦਾ ਨੁਕੀ ਟਿਕ ਟਕ ਕੌਣ ਦਿੰਦਾ ਅਕਾਲੀ ਦਲ ਸਮਾਗਲਿਆਂ ਨੂੰ ਟਿਕ ਟਕ ਕੌਣ ਦਿੰਦਾ ਕਾਂਗਰਸ ਐਸ ਪਿੰਡ 'ਚ ਪੁੱਛ ਲਿਓ ਸੋਨੇ ਦੀਆਂ ਈਟਾਂ ਚਿੱਟੇ ਦੇ ਕੌਣ ਸਮਗਲ ਪੁੱਛਲੇ ਪਿੰਡ ਚੇਸ ਜੇ ਪਿੰਡ ਨਾਲ ਸਾਰੇ ਪਤਾ ਪੋਤੜੇ ਫਰੋਲ ਦੇਣਗੇ ਸੋ ਕਿਰਪਾ ਕਰਕੇ ਅਸੀਂ ਤਾਂ ਅਸੀਂ ਤਾਂ 10 ਸਾਲ ਪੁਰਾਣੀ ਪਾਰਟੀ ਹੈ 1920 ਦੀ ਪਾਰਟੀ ਬਣੀ ਹੋਈ ਹੈ ਸੋ ਇਸ ਕਰਕੇ ਇਹ ਇਹ ਇਸ ਕਰਕੇ ਇਹ ਇਸ ਤਰ੍ਹਾਂ ਦੇ ਘਟੀਆ ਇਲਜ਼ਾਮ ਲਾਉਣ ਦੀ ਕੋਸ਼ਿਸ਼ ਨਾ ਕਰਨ ਇਹਨਾਂ ਨੇ ਜਮਾਨਤਾ ਜਬਤ ਹੋ ਗਈ ਜਿੰਦਰਦਰ ਧਾਮੀ ਫਿਰ ਪ੍ਰਧਾਨ ਚੁਣੇ ਗਏ ਨੇ ਜੀਪੀਸੀ ਦੇ 5ਵੀਂ ਵਾਰ 5ਵੀਂ ਵਾਰ ਹਰਜਿੰਦਰ ਧਾਮੀ ਦੇ ਕੋਈ ਤਾਂ ਆਪਸ 'ਚ ਚੁਣ ਲੈਂਦੇ ਨੇ ਜੇ ਮਨ ਸੁਖਵੀਰ ਬਾਦਲ ਨਹੀਂ ਚੁਣਿਆ ਗਿਆ ਸੁਖਵੀਰ ਬਾਦਲ ਨੇ ਸਤੀ ਵਧੇ ਤਾਂ ਸੁਖਵੀਰ ਬਾਦਲ ਨੇ ਪ੍ਰਵਾਨ ਕਰ ਲਿਆ ਤੇ ਉਹਨੇ ਫਿਰ ਅਗਲੇ ਪ੍ਰਧਾਨਗੀ ਵਾਸਤੇ ਸੁਖਵੀਰਵਾਲ ਦਾ ਨਾਮ ਉਹਨੇ ਪ੍ਰਪੋਜ਼ ਕਰਤਾ ਸੁਖਵੀਰਵਾਲ ਨੇ ਕਹਿੰਦਾ ਠੀਕ ਆ ਮੈਂ ਤਿਆਰ ਆ ਪ੍ਰਧਾਨ ਬਣਨ ਵਾਸਤੇ ਸੁਖਵੀਰ ਬਾਦਲ ਦੇ ਨਾਮ ਦੀ ਤੈਅ ਸੁਖਵੀਰ ਬਾਦਲ ਨਹੀਂ ਕਰਤੀ ਤੇ ਫਿਰ ਸੁਖਵੀਰ ਬਾਦਲ ਨੇ ਜਦੋਂ ਹਾਂ ਕਰਤੀ ਤਾਂ ਫਿਰ ਸੁਖਵੀਰਵਾਲ ਪ੍ਰਧਾਨ ਚੁਣਿਆ ਗਿਆ ਤੇ ਚੁਣ ਲੈਂਦੇ ਕਿੰਨੇ ਪੈਸੇ ਆ ਗਏ 1600 ਕਰੋੜ ਚੁ ਕਿੰਨੇ ਪੈਸੇ ਕੋਈ ਪੈਸੇ ਨਹੀਂ ਆ ਕੋਈ ਪੈਸੇ ਨਹੀਂ ਥੈਂਕ ਯੂ ਓਕੇ ਓਕੇ ਵਾਸਾ ਬਾਰ ਬਾਰ